ਤਾਂ ਲਗਾਤਾਰ ਰਾਹਤ ਕਾਰਜ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਨਿਹਾਲਾ ਲਵੇਰਾ ਫਿਰੋਜ਼ਪੁਰ ਵਿੱਚ ਮੌਜੂਦ ਹਾਂ।
ਮੈਨੂੰ ਹੋਰ ਕਰਾ ਦੋ ਥੋੜਾ ਟਾਈਮ।
ਤਾਂ ਵੇਖ ਸਕਦੇ ਹੋ ਨਿੱਕੂ ਸਾਹਿਬ ਪਹੁੰਚੇ ਹੋਏ ਨੇ। ਨਿੱਕੂ ਸਾਹਿਬ, ਕਿਵੇਂ ਦੇ ਹਾਲਾਤ ਵੇਖ ਰਹੇ ਹੋ ਇਸ ਵਕਤ? ਤੁਸੀਂ ਬਹੁਤ ਥਾਵਾਂ ਤੇ ਜਾਏ ਆ, ਉਹ ਵੀ ਤੁਹਾਡੇ ਨਾਲ ਅਸੀਂ ਵੀ ਚੁਕਾ ਦਾਂਗੇ, ਕੋਈ ਗੱਲ ਨਹੀਂ।
ਸਮਾਨ ਲੈ ਸਮਾਨ ਲੈ ਪਹਿਲਾਂ ਭਰਾ ਅਸੀਂ ਸਾਡੇ ਕੋਲ ਉਧਰ ਕਿਸ਼ਤੀਆਂ ਘੱਟ ਨੇ, ਅਸੀਂ ਅਲੱਗ-ਅਲੱਗ ਏਰੀਏ ਦੇ ਵਿੱਚ ਕਿਸ਼ਤੀਆਂ ਦੇਖਣ ਆਏ ਹਾਂ ਕਿ ਸਾਨੂੰ ਕਿੱਥੋਂ ਕਿੱਥੋਂ ਬੋਟਸ ਮਿਲ ਸਕਦੀਆਂ ਨੇ।
ਅੱਛਾ
ਸਾਡੇ ਕੋਲ ਖਾਲਸਾ ਏਡ ਦੀ ਟੀਮ ਦੇ ਸਾਰੇ ਮੈਂਬਰ ਨਾ ਇੱਕ ਜਗ੍ਹਾ ਤੋਂ ਜਦੋਂ ਉੱਧਰੋਂ ਚੱਲਦੇ ਆ, ਕਿਸ਼ਤੀ ਇੱਕ ਹੁੰਦੀ ਹੈ, ਸਮਾਨ ਬਹੁਤ ਹੁੰਦਾ।
ਜੀ ਜੀ ਜੀ
ਸੋ ਨਾ ਲੋਕਾਂ ਤੱਕ ਪਹੁੰਚ ਹੋਣ ਕਰਕੇ ਪ੍ਰੋਪਰ ਜਿੰਨੀ ਹਿੰਮਤ ਉਹ ਤਾਂ ਅਸੀਂ ਰੋਜ਼ ਪਹੁੰਚਾਉਂਦੇ ਹਾਂ, 10-15 ਗੇੜੇ ਸਾਡੇ ਉਧਰ ਏਰੀਏ 'ਚ ਲੱਗਦੇ ਨੇ, ਪਰ ਫਿਰ ਵੀ ਜਦੋਂ ਬਾਹਰ ਨਿਕਲਦੇ ਹਾਂ ਫਿਰ ਲੋਕ ਕਹਿੰਦੇ ਨੇ ਸਾਡੇ ਕੋਲ ਸਮਾਨ ਨਹੀਂ ਪਹੁੰਚਿਆ, ਸਾਡੇ ਕੋਲ ਫੀਡ ਨਹੀਂ ਪਹੁੰਚੀ।
ਹੂੰ ਜੀ ਹੂੰ
ਉਹਦੇ ਲਈ ਹੁਣ ਸਾਡਾ ਅੱਜ BSF ਨਾਲ ਤੇ NDRF ਨਾਲ ਟਾਈ ਅਪ ਹੋਇਆ, ਸੋ ਉਹਦੇ ਕਰਕੇ ਅੱਜ ਸਾਡੇ ਕੋਲ 5-7 ਕਿਸ਼ਤੀਆਂ ਹੋਰ ਆ ਗਈਆਂ।
ਜੀ ਜੀ
ਅੱਜ ਸਾਰੇ ਪਾਸਿਓਂ ਸਮਾਨ ਵੰਡਾਂਗੇ, ਅੱਜ ਥੋੜ੍ਹੀ ਸਪੀਡ ਵੱਧ ਜੂਗੀ
ਜੀ। ਅੱਜ ਜਿਸ ਤਰ੍ਹਾਂ ਕਿ ਤੁਸੀਂ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਹੋ, ਗਰਾਊਂਡ ਤੇ ਜਾ ਰਹੇ ਹੋ, ਸਭ ਤੋਂ ਵੱਡੀ ਸਮੱਸਿਆ ਕਿਹੜੀ ਚੀਜ਼ ਦੀ ਲੱਗੀ?
ਜੀ।
ਕਿਉਂਕਿ ਟਰਾਂਸਪੋਰਟੇਸ਼ਨ ਦੀ ਲੱਗੀ।
ਆਹੀ ਸਮੱਸਿਆ ਜਿਹੜੀ ਅਸੀਂ ਹੁਣ ਠੀਕ ਕਰਦੇ ਫਿਰਦੇ, ਸਾਡੇ ਕੋਲ ਬੋਟਸ ਨਹੀਂ ਸੀਗੀਆਂ।
ਅੱਛਾ
ਜੱਸੀ ਭਰਾ ਨੇ ਉੱਧਰੋਂ ਟਾਈ ਅਪ ਉੱਤੇ ਸੈਂਟਰ 'ਚ ਕਰਵਾਇਆ, ਉੱਧਰੋਂ ਕੁਝ ਬੰਦਿਆਂ ਨੇ ਸਾਨੂੰ ਅੱਗੇ ਟਾਈ ਅਪ ਦਿੱਤੇ, ਤਹਿਸੀਲਦਾਰ ਕਨੂੰਗੋ ਸਾਡੇ ਨਾਲ, ਸਾਰੇ ਭਰਾ ਫਿਰਦੇ ਨੇ, ਪਟਵਾਰੀਆਂ ਨਾਲ ਨੇ।
ਜੀ ਹੂੰ ਜੀ ਜੀ ਹੂੰ
ਹੁਣ ਇਹ ਸਾਨੂੰ ਅਲੱਗ-ਅਲੱਗ ਇਲਾਕਿਆਂ ਦੇ ਲਿਜਾ ਕੇ ਜਿੱਥੋਂ ਬੋਟਸ ਮਿਲਦੀਆਂ, ਜਿੱਥੇ ਜਿੱਥੇ ਖੜੀਆਂ ਨੇ, ਉੱਥੋਂ ਬੋਟਸ ਪ੍ਰੋਵਾਈਡ ਕਰਾਉਣਗੇ ਤੇ ਸਮਾਨ ਜ਼ਿਆਦਾ ਲੋਕਾਂ ਤੱਕ ਪਹੁੰਚੂਗਾ।
ਹੂੰ ਮੌਜੂਦਾ ਕੀ ਲੱਗ ਰਿਹਾ, ਕਿੰਨੇ ਕੁ ਟਾਈਮ ਤੱਕ ਹੋਰ ਤੱਕ ਲੱਗਦਾ ਕਿ ਸਟਰਗਲ ਕਰਨਾ ਪਊਗਾ ਆਪਾਂ ਨੂੰ?
ਇਹ ਤਾਂ ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ, ਤੁਸੀਂ ਸਾਰੇ ਜਿਵੇਂ ਕਹਿੰਦੇ ਘਾਟ ਘਾਟ ਦਾ ਪਾਣੀ ਪੀ ਰਹੇ ਹੋ, ਤੁਹਾਨੂੰ ਹਰ ਜਗ੍ਹਾ ਦੀ ਖਬਰ ਹੈ।
ਤੁਸੀਂ ਹੁਣ ਤਾਂ ਬਰਾਬਰ ਹੀ ਹੋਏ ਹੋਏ ਹੋ, ਤੁਸੀਂ ਵੀ ਲਗਾਤਾਰ ਘੁੰਮ ਰਹੇ ਹੋ।
ਐਕਚੁਅਲੀ ਮੈਨੂੰ ਸਿਰਫ ਇਹ ਹੈ ਕਿ ਲੋਕਾਂ ਤੱਕ ਸਭ ਤੋਂ ਪਹਿਲਾਂ ਸਹੂਲਤ ਪਹੁੰਚ ਜਾਵੇ। ਵੱਡਾ ਕੰਮ ਤਾਂ ਹਾਲੇ ਸ਼ੁਰੂ ਹੋਣਾ ਹੈ, ਤਾਂ ਹਾਲੇ ਉਹ ਨੇ ਜਿਵੇਂ ਆਪਾਂ ਕਹਿੰਦੇ ਨਾ ਕਿ ਫਸਟ ਏਡ ਦਿੱਤੀ ਇਹਨਾਂ ਨੂੰ ਵੀ ਲੈ ਕੇ ਇੱਥੋਂ ਹਸਪੀਟਲ ਪਹੁੰਚਾਤੀ, ਤਾਂ ਹਾਲੇ ਉਹ ਕੰਮ ਹੋ ਰਿਹਾ।
ਜੀ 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 ਹੂੰ
ਜਿਹੜਾ ਮੇਨ ਕੰਮ ਹੈ ਹਾਲੇ ਤੋਂ ਬਾਅਦ ਸ਼ੁਰੂ ਹੋਣਾ। ਦੇਖੋ ਉੱਧਰਲੇ ਜਦੋਂ ਹਮਲ ਚੱਕ ਤੋਂ ਅੰਦਰ ਵੜਦੇ ਆ, ਉੱਥੇ ਇੰਨੀ ਸਮੈਲ ਹੋ ਚੁੱਕੀ ਹੈ ਜਿੱਥੇ ਜਦੋਂ ਝੋਨੇ ਤੋਂ ਪਾਣੀ ਸੁੱਕ ਰਿਹਾ, ਉਹਦੇ ਨਾਲ ਹਾਲੇ ਬਿਮਾਰੀਆਂ ਸ਼ੁਰੂ ਹੋਣੀਆਂ, ਡਾਕਟਰਾਂ ਦੀ ਵਾਰੀ ਆਉਣੀ ਹੈ।
ਜੀ ਬਿਲਕੁਲ ਜੀ ਜੀ
ਫਿਰ ਉਹ ਤੋਂ ਬਾਅਦ 'ਚ ਹਾਲੇ ਇਹ ਪੱਧਰੀਆਂ ਹੋਣੀਆਂ ਜ਼ਮੀਨਾਂ, ਲੋਕਾਂ ਦੇ ਘਰ ਬਣਨੇ ਨੇ। ਉੱਥੇ ਕਿੰਨੇ ਲੋਕ ਸਾਨੂੰ ਆ ਕੇ ਮਿਲਦੇ ਜਿਨ੍ਹਾਂ ਦੀ ਕੁੜੀਆਂ ਦੇ ਵਿਆਹ ਹੋਣ ਵਾਲੇ ਨੇ, ਜਿਨ੍ਹਾਂ ਦੇ ਵਿਆਹ ਧਰੇ ਹੋਏ ਸੀ, ਉਹਨਾਂ ਲਈ ਫੰਡਸ ਇਕੱਠੇ ਕਰਨੇ ਨੇ।
ਜੀ ਜੀ।
ਕੰਮ ਬਹੁਤ ਜ਼ਿਆਦਾ ਨੇ। ਤੇ
ਪਿਛਲੀ ਵਾਰ ਵੀ ਜਦੋਂ ਪਾਣੀ ਚਲਾ ਗਿਆ, ਉਸ ਤੋਂ ਬਾਅਦ ਲੋਕਾਂ ਨੂੰ ਲੋੜ ਪਈ ਕਿ ਉਹਨਾਂ ਨੂੰ ਉਸ ਵਕਤ ਮਦਦ ਸਹੀ ਲੋੜ ਸੀ।
ਮੈਨੂੰ ਹੁਣ ਵੀ ਸਾਡੇ ਪਿੱਛੇ, ਮੈਂ ਉਹੀ ਦੱਸਣ ਲੱਗਿਆ ਸੀ, ਸਰਪੰਚ ਸਾਹਿਬ ਪਿੱਛੇ ਮਿਲੇ, ਕਹਿੰਦੇ ਵੀ ਪਿਛਲੀ ਵਾਰ ਬਾਅਦ ਚ ਲੋਕ ਲੱਭੇ ਨਹੀਂ, ਮੈਨੂੰ ਪਤਾ ਨਹੀਂ ਕੌਣ ਕੌਣ ਸੀ।
ਖਾਲਸਾ ਏਡ ਲੱਗੇ ਰਹੇ ਪਿਛਲੀ ਵਾਰ ਟਰੈਕਟਰ ਲੈ ਕੇ ਮੋਗੇ ਵਾਲੇ ਪਾਸੇ ਬਹੁਤ ਟਾਈਮ ਤੱਕ ਲੱਗੇ ਰਹੇ। ਬਾਅਦ ਚ ਲੱਗੇ,
ਖਾਲਸਾ ਏਡ ਤਾਂ ਪਿਛਲੀ ਵਾਰ ਵੀ ਖੜੇ ਸੀ, ਐਕਟਿਵ ਵੀ ਖੜੇ ਨੇ, ਇਸ ਵਾਰ ਵੀ ਖੜੇ ਨੇ, ਔਰ ਇਸ ਵਾਰ ਵੀ ਐਂਡ ਤੱਕ ਹੀ, ਜਦ ਤੱਕ ਇਹ ਸਾਰਾ ਠੀਕ ਨਹੀਂ ਹੁੰਦਾ ਜਦ ਤੱਕ ਜਾਣਗੇ।
ਇਹ ਲੱਗੇ ਰਹੇ, ਅਸੀਂ ਵੀ ਕਵਰੇਜ ਕੀਤੀ ਇਹਨਾਂ ਦੀ। ਹਾਂਜੀ, ਦਿਖਾਈ ਜੀ ਜੀ।
ਵਾਹਿਗੁਰੂ ਕਰੇ ਦੁਬਾਰਾ ਇੱਧਰੇ ਲੋਕਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ ਤੇ ਜਿਹੜੀਆਂ ਚੰਗੀਆਂ ਸਰਕਾਰਾਂ ਨੇ ਉਹ ਆ ਕੇ ਕੰਮ ਕਰਨ ਤੇ ਬੰਨ ਬਣਾਉਣ ਸਭ ਤੋਂ ਪਹਿਲਾਂ।
ਸਭ ਤੋਂ ਵੱਡੀ ਗੱਲ।
ਉਹ ਜਿਹੜੀ ਮਰਜ਼ੀ ਸਰਕਾਰ ਹੋਵੇ, ਸਾਨੂੰ ਕੋਈ ਲੈਣ ਦੇਣ ਨਹੀਂ, ਚੰਗੀ ਸਰਕਾਰ ਹੋਵੇ ਕੋਈ ਜਿਹੜੀ ਲੋਕਾਂ ਦਾ ਭਲਾ ਤੇ ਹਿੱਤ ਸੋਚਦੀ ਹੋਵੇ।
ਪਰ ਇਹ ਐਲਾਨ ਬੰਨਾਂ ਬਾਰੇ ਕਿਸੇ ਨੇ ਗੱਲ ਕੀਤੀ ਨਹੀਂ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜੇ ਸਾਡੀ ਆਉਂਦੀ ਹੈ, ਸਭ ਤੋਂ ਪਹਿਲਾਂ ਕੰਮ ਬੰਨ ਜਿਹੜੇ ਪੱਕੇ ਨੇ ਉਹ ਬਣਾਏ।
ਮੈਂ ਤਾਂ ਕਹਿਣਾ ਜੀ, ਜੇ ਉਹ ਇਹ ਕਰ ਸਕਦੇ ਨੇ, ਸਾਰੀਆਂ ਵੋਟਾਂ ਉਹਨਾਂ ਨੂੰ ਪਾ ਦਿਓ। ਜਿਹੜਾ ਬੰਦਾ ਵੀ ਕਹਿੰਦਾ ਮੈਂ ਕੰਮ ਕਰੂੰਗਾ, ਉਹ ਕੰਮ ਤਾਂ ਮੈਂ ਤੋਂ
ਹੂੰ
ਕੰਮ ਹੋਣਾ।
ਬੁਲਵਾਉਂਦੇ ਹੋ
ਇਹ ਤਾਂ ਬੰਨ ਨਹੀਂ ਬੰਨਣਾ,
ਕੰਮ ਹੋਣਾ ਚਾਹੀਦਾ।
ਪਹਿਲਾਂ ਵੀ ਤੁਸੀਂ।
ਖਾਲਸਾ ਏਡ ਨੇ 45 ਕਿਲੋਮੀਟਰ ਦੇ ਬੰਨ ਵੀ ਬੰਨੇ ਖਾਲਸਾ ਏਡ ਨੇ,
ਦਰਿਆ ਹੀ ਖਾਲਿਆ ਜਾਵੇ ਫੇਰ ਗੱਡੀ ਚੱਲਣੀ ਆ।
ਕੀ ਬਾਤ ਹੈ
ਇਹ ਦਰਿਆ ਹੀ ਖਾਲਿਆ ਜਾਵੇ ਫੇਰ ਗੱਡੀ ਚੱਲਣੀ ਆ, ਜੇ ਬੰਨ ਨਹੀਂ ਚੱਲਣੀ ਇੱਥੇ।
ਪਰ ਕਿਸੇ ਨੇ ਪੱਕੇ ਨਹੀਂ ਕੀਤੇ। ਬਾਊਪੁਰ, ਘੜਕਾ, ਮੰਡ, ਸਾਰੇ ਪਿੰਡਾਂ 'ਚ 45 ਕਿਲੋਮੀਟਰ ਲੰਬੇ ਬੰਨ ਬੰਨੇ ਬਾਈ ਜੀ ਦੋਨੇ ਪਾਸੇ,
ਜੀ।
ਕੱਲ ਵੀ ਅਸੀਂ ਉੱਥੇ ਡੇਰਾ ਬਾਬਾ ਨਾਨਕ ਕੱਲ ਅਸੀਂ ਬੰਨ ਬਣਾ ਕੇ ਆਏ ਹਾਂ ਜੀ,
ਠੀਕ ਆ, ਪਰ ਕਿਸੇ ਨੇ ਪੱਕੇ ਨਹੀਂ ਕੀਤੇ ਉਹ, ਇਹ ਸਰਕਾਰਾਂ ਧਿਆਨ ਦਿੰਦੀਆਂ।
ਜੀ
ਸ਼ੁਰੂਆਤ ਕਰਕੇ ਆਏ। ਉੱਥੇ ਸੁਖਵਿੰਦਰ ਸਿੰਘ ਬਾਬਾ ਜੀ ਸੀਗੇ ਤੇ
ਜੀ ਜੀ
ਆਰਜੀ ਬੰਨ ਬਣ ਜਾਂਦੇ ਨੇ, ਪਰ ਉਹਨਾਂ ਦੇ ਉੱਪਰ ਜਿਹੜਾ ਗਟਕਾ ਜਾਂ ਪੱਥਰ ਲੱਗਦਾ ਨਾ, ਜਾਲੀ ਬੰਨ।
ਕਾਫੀ ਉੱਥੇ ਚੰਗੇ ਲੋਕ ਸੀਗੇ ਜੀ।
Thank you, thank you very much. ਤਾਂ ਬਿਲਕੁਲ ਇਹ ਤਮਾਮ ਟੀਮ ਹੈਗੀ ਜੋ ਇੱਥੇ ਪਹੁੰਚੀ ਹੋਈ ਹੈ ਤੇ ਇਸ ਵਕਤ ਜਿਹੜੀ ਚੀਜ਼ਾਂ ਦੀ ਘਾਟ ਹੈਗੀ ਹੈ, ਮੈਂ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਬੋਟਸ ਦੀ, ਤਾਂ ਬੋਟਸ ਦੀ ਸਮੱਸਿਆ ਜਿਹੜੀ ਆ ਰਹੀ ਹੈ ਉਸ ਨੂੰ ਇਸ ਵਕਤ ਠੀਕ ਕਰਨ ਦੇ ਲਈ ਇਹ ਲੋਕ ਘੁੰਮ ਰਹੇ ਨੇ, ਜਾਇਜ਼ਾ ਲੈ ਰਹੇ ਨੇ ਮੌਕੇ ਦਾ।
ਆਓ ਚੱਲੀਏ।
ਅਤੇ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਹੈ ਬੋਟਸ ਘੱਟ ਨੇ, ਟਰਾਂਸਪੋਰਟੇਸ਼ਨ ਦੀ ਜਿਹੜੀ ਸਮੱਸਿਆ ਆਉਂਦੀ ਹੈ ਉਸ ਨੂੰ ਠੀਕ ਕਰਨ ਦੇ ਲਈ ਇਸ ਵਕਤ Inderjit Nikku ਜਿਹੜੇ ਨੇ ਉਹ ਖਾਲਸਾ ਦੀ ਟੀਮ ਨਾਲ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਨੇ। ਹਾਲ ਦੀ ਘੜੀ ਵੇਖਦੇ ਹਾਂ ਕਿ ਰਾਹਤ ਜਿਹੜੀ ਹੈਗੀ ਆ ਉਹ ਕਦੋਂ ਤੱਕ ਮਿਲ ਪਾਉਂਦੀ ਹੈ। ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।